ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ PSSSB clerk ਦਾ ਜਿਹੜਾ ਤੁਸੀਂ ਪੇਪਰ ਦੇ ਕੇ ਆਏ ਹੋ ਅਤੇ ਤੁਹਾਨੂੰ ਸਾਰਿਆਂ ਨੇ ਆਪ ਆਪਦੇ ਨੰਬਰ ਜਿਹੜੇ ਹੈਗੇ ਨੇ ਉਹ ਕਾਊਂਟ ਕਰ ਲਏ ਹੋਣੇ ਕਿ ਕਿੰਨੇ ਕਿੰਨੇ ਜਿਹੜੇ ਨੰਬਰ ਉਹ ਬਣੇ ਨੇ। ਇੱਕ ਅੱਧੇ ਮਾਰਕਸ ਜਿਹੜੇ ਹੈਗੇ ਨੇ ਉੱਪਰ ਨੀਚੇ ਹੋ ਸਕਦੇ ਨੇ ਅਤੇ ਬਾਕੀ ਸਾਰੇ ਚੈਨਲਾਂ 'ਤੇ, YouTube 'ਤੇ ਹੋਰ ਵੀ ਜਿਹੜੇ ਚੈਨਲ ਹੈ, ਉਹਨਾਂ ਸਾਰਿਆਂ ਨੇ ਦੱਸ ਦਿੱਤਾ ਹੀ ਹੋਵੇਗਾ ਕਿ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਕੁਐਸਚਨ, ਉਹਨਾਂ ਦੇ ਕਿਆ ਕਿਆ ਆਨਸਰ ਹੁੰਦੇ ਆ। ਅਤੇ ਬਾਕੀ ਇਹਦੀ ਜਿਹੜੀ ਲਿਸਟ ਹੈ, ਆਨਸਰ ਕੀ ਹੈ, ਉਹ ਵੀ ਜਲਦੀ ਹੀ ਆ ਜਾਏਗੀ। ਅਤੇ ਉਸ ਤੋਂ ਬਾਅਦ ਵੀ ਜ਼ਿਆਦਾ ਫਰਕ ਨਹੀਂ ਪੈਂਦਾ, ਇੱਕ ਦੋ ਨੰਬਰ ਦਾ ਹੀ ਫਰਕ ਪੈਂਦਾ ਅਤੇ ਇੱਕ ਅੱਧੇ ਜਿਹੜੇ ਕੁਐਸਚਨ ਗਲਤ ਹੁੰਦੇ ਨੇ, ਉਹਨਾਂ ਦੇ ਸਾਰਿਆਂ ਨੂੰ ਹੀ ਗ੍ਰੇਸ ਮਾਰਕਸ ਜਿਹੜੇ ਹੈਗੇ ਨੇ ਉਹ ਮਿਲ ਜਾਂਦੇ ਨੇ। ਅਤੇ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚ ਜਿਹੜੇ ਅੱਗੇ ਦੀ ਪ੍ਰੋਸੈਸ ਹੈ, ਜਿਹੜੀ ਦੂਜੀ ਪ੍ਰੋਸੈਸ ਹੈ, ਉਹ ਟਾਈਪਿੰਗ ਟੈਸਟ ਦੀ, ਕਿ ਟਾਈਪਿੰਗ ਟੈਸਟ ਦੀ ਤਿਆਰੀ ਜਿਹੜੀ ਹੈਗੀ ਹੈ ਕਿੱਥੋਂ ਤੁਸੀਂ ਕਰਨੀ ਹੈ। ਜੇਕਰ ਤੁਹਾਡੇ ਕੋਲ ਜਿਹੜਾ ਹੈਗਾ ਕੰਪਿਊਟਰ ਨਹੀਂ ਹੈ ਘਰੇ, ਤਾਂ ਕਿਵੇਂ ਤੁਸੀਂ ਜਿਹੜਾ ਹੈਗਾ ਆਪਣਾ ਕੀਬੋਰਡ ਲਾ ਕੇ ਵੀ ਜਿਹੜੀ ਟਾਈਪਿੰਗ ਟੈਸਟ ਦੀ ਤਿਆਰੀ ਉਹ ਕਰ ਸਕਦੇ ਹੋ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੇਖੋ, ਦੋ ਔਨਲਾਈਨ ਜਿਹੜੀਆਂ ਹੈਗੀਆਂ ਨੇ ਦੋ ਸਾਈਟਾਂ ਨੇ, ਇੱਕ ਹੈ ਅੱਖਰ.tk ਅਤੇ ਦੂਸਰੀ ਹੈਗੀ ਹੈ ਪੰਜਾਬ ਐਗਜ਼ਾਮ ਪੋਰਟਲ। ਇਹਨਾਂ ਦੋਨਾਂ ਦੇ ਜਿਹੜੇ ਲਿੰਕ ਨੇ ਉਹ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਉੱਥੇ ਜਾ ਕੇ ਤੁਸੀਂ ਇਹਨਾਂ ਸਾਈਟ ਦੇ ਉੱਤੇ ਜਾ ਕੇ ਆਪਣੀ ਟਾਈਪਿੰਗ ਦੀ ਜਿਹੜੀ ਤਿਆਰੀ ਹੈ ਉਹ ਕਰ ਸਕਦੇ ਹੋ। ਅਤੇ ਜੇਕਰ ਤੁਹਾਨੂੰ ਬਿਲਕੁਲ ਵੀ ਟਾਈਪਿੰਗ ਨਹੀਂ ਆਉਂਦੀ, ਯਾਨੀ ਕਿ ਤੁਹਾਨੂੰ ਇੰਗਲਿਸ਼ ਤਾਂ ਚਲੋ ਫਿਰ ਵੀ ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਮੇਨ ਗੱਲ ਹੁੰਦੀ ਹੈ ਪੰਜਾਬੀ ਦੀ, ਮੈਂ ਪੰਜਾਬੀ ਦੀ ਦੱਸ ਰਿਹਾ ਤੁਹਾਨੂੰ। ਇੰਗਲਿਸ਼ ਤਾਂ ਕਿਉਂਕਿ ਤੁਸੀਂ ਜਿਹੜੇ ਅੱਖਰ ਲਿਖੇ ਹੋਏ ਨੇ ਕੀਬੋਰਡ ਦੇ ਉੱਪਰ ਉਹਨਾਂ ਤੋਂ ਹੀ ਦੇਖ ਕੇ ਕਰ ਸਕਦੇ ਹੋ, ਪਰ ਜਿਹੜੀ ਪੰਜਾਬੀ ਦੀ ਟਾਈਪਿੰਗ ਹੈ ਉਹਦੇ ਲਈ ਪੰਜਾਬੀ ਦੇ ਅੱਖਰ ਨਹੀਂ ਲਿਖੇ ਹੁੰਦੇ। ਇੱਕ ਕੀਬੋਰਡ ਵੀ ਆਉਂਦਾ ਜਿਹਦੇ ਵਿੱਚ ਪੰਜਾਬੀ ਦੇ ਉੱਪਰ ਜਿਹੜੇ ਅੱਖਰ ਨੇ ਉਹ ਪੰਜਾਬੀ ਦੇ ਮਤਲਬ ਸਟਿੱਕਰ ਜਿਹੇ ਹੁੰਦੇ ਨੇ, ਉਹ ਲੱਗੇ ਹੁੰਦੇ ਨੇ, ਪਰ ਮੈਂ ਚਾਹੁੰਦਾ ਵੀ ਤੁਸੀਂ ਉਹ ਨਾ ਲਿਓ। ਤੁਸੀਂ ਕਿਆ ਕਰਨਾ ਕਿ ਇੱਕ ਜਿਹੜੀ ਹੈਗੀ ਪੰਜਾਬ ਐਗਜ਼ਾਮ ਪੋਰਟਲ ਸਾਈਟ, ਉਹਦੇ ਉੱਤੇ ਜਾਣਾ, ਉਹਦੇ ਵਿੱਚ ਤੁਹਾਨੂੰ ਪੂਰੀ ਰੋ ਵਾਈਜ਼ ਦੱਸਣਗੇ, ਹੋਮ ਰੋ, ਨੀਚੇ front row, middle row, top row, ਇਹ ਸਾਰੇ ਜਿਹੜੀਆਂ ਹੈਗੀਆਂ ਨੇ ਰੋ ਵਾਈਜ਼ ਤੁਹਾਨੂੰ ਉੱਥੇ ਜਿਹੜਾ ਹੈਗਾ ਸਿਖਾਇਆ ਜਾਵੇਗਾ। ਤਾਂ ਉੱਥੋਂ ਤੁਸੀਂ ਜਿਹੜੀ ਹੈਗੀ ਹੈ ਪ੍ਰੈਕਟਿਸ ਉਹ ਕਰ ਲੈਣੀ ਹੈ। ਜਦੋਂ ਤੁਹਾਡੀ ਪ੍ਰੈਕਟਿਸ ਹੋ ਗਈ, ਫਿਰ ਉਹਦੇ ਵਿੱਚ ਪੈਰਾਗ੍ਰਾਫ ਆਉਣਗੇ, ਉਹ ਪੈਰਾਗ੍ਰਾਫ ਤੁਸੀਂ ਲਾਉਣੇ ਆ। ਉਹ ਸਾਰਿਆਂ ਦੇ ਅਲੱਗ-ਅਲੱਗ ਜਿਹੜੇ ਹੈਗੇ ਨੇ ਪੈਰਾਗ੍ਰਾਫ ਹੁੰਦੇ ਨੇ, ਪਹਿਲਾਂ ਸਿੰਪਲ ਹੁੰਦਾ, ਫਿਰ ਥੋੜ੍ਹਾ ਜਿਹਾ ਔਖਾ, ਫਿਰ ਉਸ ਤੋਂ ਔਖਾ। ਫਿਰ ਟਾਈਮ ਦੇ ਹਿਸਾਬ ਨਾਲ ਪੈਰੇ ਹੁੰਦੇ ਨੇ, ਜਿਵੇਂ 10 ਮਿੰਟ ਦਾ ਜਿਹੜਾ ਅਸਲੀ ਦਾ ਪੇਪਰ ਹੈ ਉਹਦੇ ਵਿੱਚ 10 ਮਿੰਟ ਦਾ ਜਿਹੜਾ ਟਾਈਮ ਉਹ ਮਿਲਦਾ, ਉਸਦੇ ਅਕੋਰਡਿੰਗ ਜਿਹੜੇ ਹੈਗੇ ਨੇ ਪੈਰਾ ਉਹਦੇ ਵਿੱਚ ਹੁੰਦੇ ਨੇ, ਤਾਂ ਉਹ ਤੁਸੀਂ ਲਾਉਣੇ ਆ। ਇਹਨਾਂ ਦੇ ਲਿੰਕ ਤੁਹਾਨੂੰ ਮਿਲ ਜਾਣਗੇ, ਬਾਕੀ ਟੈਲੀਗ੍ਰਾਮ ਗਰੁੱਪ ਜਾਂ ਇੰਸਟਾਗ੍ਰਾਮ ਦੇ ਵਿੱਚ ਜੁਆਇਨ ਹੋ ਕੇ ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਅਤੇ ਦੂਸਰੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਘਰੇ ਜਿਹੜੇ ਹੈਗੇ ਆ ਉਹ ਮਤਲਬ ਕਿ ਕੀਬੋਰਡ, ਉਹ ਕੰਪਿਊਟਰ ਨਹੀਂ ਹੈਗਾ, ਤਾਂ ਉਹ ਕੁਝ ਕੁ ਮਹੀਨੇ, ਇੱਕ ਮਹੀਨਾ ਜਿਹੜੇ ਹੈਗੇ ਬਾਹਰ ਟਾਈਪਿੰਗ ਦਾ ਲਾ ਸਕਦੇ ਨੇ ਕਿਸੇ ਵੀ ਸੈਂਟਰ ਤੋਂ। ਉਸ ਤੋਂ ਬਾਅਦ ਉਹ ਕਿਆ ਕਰਦੇ ਨੇ, ਕੀਬੋਰਡ ਲੈ ਕੇ ਤੁਸੀਂ ਆਪਣੇ ਫੋਨ ਨਾਲ ਕਨੈਕਟ ਕਰਕੇ ਵੀ ਜਿਹੜੀ ਟਾਈਪਿੰਗ ਹੈ ਉਹ ਕਰ ਸਕਦੇ ਹੋ। ਵਰਡ ਹੈਗੇ ਉਹ ਚੱਲੂਗਾ ਉਹਦੇ ਵਿੱਚ, ਅਤੇ ਉਸ ਤੋਂ ਬਾਅਦ ਜਿਹੜੀਆਂ ਸਾਈਟ ਨੇ ਉਹ ਵੀ ਤੁਸੀਂ ਡੈਸਕਟੋਪ ਸਾਈਟ ਦੇ ਮੋਡ ਦੇ ਵਿੱਚ ਲਾ ਕੇ ਉਹ ਵੀ ਆਪਣੇ ਫੋਨ ਤੋਂ ਤੁਸੀਂ ਚਲਾ ਸਕਦੇ ਹੋ। ਜਦੋਂ ਤੁਹਾਡੀ ਟਾਈਪਿੰਗ ਟੈਸਟ ਵਧੀਆ ਤਿਆਰੀ ਹੋ ਗਈ, ਯਾਨੀ ਕਿ ਤੁਹਾਡੀ ਸਪੀਡ ਆਉਣ ਲੱਗ ਗਈ, ਉਸ ਤੋਂ ਬਾਅਦ ਤੁਸੀਂ ਵਰਡ ਦੇ ਵਿੱਚ ਕਿਸੇ ਵੀ ਪੇਜ ਨੂੰ ਲੈ ਕੇ ਕੋਈ ਵੀ ਐਸੇ ਨੂੰ ਉਹ ਉੱਥੇ ਤੁਸੀਂ ਟਾਈਪ ਕਰਕੇ ਦੇਖ ਸਕਦੇ ਹੋ। ਇਹ ਜਿਹੜੀ ਹੈਗੀ ਹੈ 92% ਐਕੂਰੇਸੀ ਦੇ ਨਾਲ 10 ਮਿੰਟ ਦੇ ਵਿੱਚ ਤੁਸੀਂ 1500 ਅੱਖਰ ਜਿਹੜੇ ਹੈਗੇ ਨੇ ਉਹ ਟਾਈਪ ਜਿਹੜੇ ਕਰਨੇ ਹੁੰਦੇ ਨੇ ਪੰਜਾਬੀ ਦੇ।
ਅਤੇ ਇੰਗਲਿਸ਼ ਦੀ ਵੀ ਸੇਮ ਐਕੂਰੇਸੀ ਦੇ ਨਾਲ ਤੁਸੀਂ ਜਿਹੜਾ ਟਾਈਪ ਕਰਨਾ ਹੁੰਦਾ 30 ਵਰਡ ਪਰ ਮਿੰਟ ਦੇ ਹਿਸਾਬ ਨਾਲ। ਅਤੇ ਮੋਸਟਲੀ ਬੱਚੇ ਜਿਹੜੇ ਹੈਗੇ ਨੇ, ਜਿਹਨਾਂ ਨੂੰ ਲੱਗਦਾ ਕਿ ਆਪਣੇ ਨੰਬਰ 70 ਤੋਂ ਉੱਪਰ ਨੇ, ਤਾਂ ਉਹ ਤਾਂ ਆਪਣੀ ਤਿਆਰੀ ਜਿਹੜੀ ਹੈਗੀ ਆ ਉਹ ਹੁਣੇ ਤੋਂ ਹੀ ਸ਼ੁਰੂ ਕਰ ਦਿਓ, ਜਿਨ੍ਹਾਂ ਨੇ ਨੰਬਰ ਕਾਊਂਟ ਕੀਤੇ ਨੇ। ਕਿਉਂਕਿ ਦੇਖੋ, ਪ੍ਰੀਵੀਅਸ ਜਿਹੜੇ ਪੇਪਰ ਹੋਏ ਸੀ ਕਲਰਕ ਦਾ, ਉਹਦੇ ਵਿੱਚ ਅੱਗੇ ਵੀ ਤਿੰਨ ਚਾਰ ਲਿਸਟਾਂ ਜਿਹੜੀਆਂ ਉਹ ਆਈਆਂ ਸੀਗੀਆਂ, ਕਿਉਂਕਿ ਬੱਚੇ ਜਿਹੜੇ ਹੈਗੇ ਪੂਰੇ ਨਹੀਂ ਹੋਏ ਸੀਗੇ, ਤਾਂ ਕਰਕੇ ਜਿਹੜੇ ਵੀ ਬੱਚੇ ਨੇ ਟਾਈਪਿੰਗ ਕੀਤੀ ਸੀ, ਉਹ ਮੋਸਟਲੀ ਜਿਹੜੇ ਪਾਸ ਸੀਗੇ, ਉਹ ਸਾਰੇ ਲੱਗ ਗਏ ਸੀਗੇ। ਤਾਂ ਇਸ ਵਾਰੀ ਜਿਹੜਾ ਹੈਗਾ ਆਪਣੀ ਟਾਈਪਿੰਗ ਟੈਸਟ ਦੀ ਜਿਹੜੀ ਹੈਗੀ ਆ ਉਹ ਤੁਸੀਂ ਤਿਆਰੀ ਰੱਖੋ ਹੁਣ ਤੋਂ ਹੀ। ਅਤੇ ਜੇਕਰ ਕਿਸੇ ਨੂੰ ਕੋਈ ਵੀ ਡਾਊਟ ਆਉਂਦਾ ਤਾਂ ਉਹ ਨੀਚੇ ਕਮੈਂਟ ਕਰਕੇ ਪੁੱਛ ਸਕਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। Thank you.